ਮਾਰਾਂ ਦੇ ਭਰੇ ਪਏ ਆ ਨਾ ਬੂਟ।
Papà, ci fermiamo anche a dormire in tenda?
Sì, e non ci laveremo per giorni interi.
ਨਹੀਂ ਨਹੀਂ।
Dimmi.
ਉਹ ਤਾਂ ਉਹਦੀ ਗੱਲ ਕਰਦੀ ਹੈ, ਗੱਡੀ ਵਾਲੇ ਦੀ।
E Pablo bene ancora? Dove casa? Fuori a mare?
Sì.
Ancora no?
No.
Abito sempre lì?
Mo sta a dormire.
Qui?
Pablo, sì, qua. Ha fatto stanotte alla Taranta.
Ah. E Campania?
Ah?
Al Campania no?
Non ho capito, Silvia.
Non dorme Campania?
Sì.
Prima che io c'è Campania, qua c'è, ma
Mo sta a casa Campania, ha detto, no?
ਆ ਗਿਆ।
Ah?
ਹਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਨਵੀਂ ਵੀਡੀਓ, ਛੋਟੀ ਜਿਹੀ ਆ, 5 ਕੁ ਮਿੰਟਾਂ ਦੀ। ਤੇ ਇਹ ਆ ਆਪਣੀਆਂ ਸੰਡੇ ਦੀ ਵੀਡੀਓ। ਸੰਡੇ ਨੂੰ ਆਪਾਂ ਆਏ ਸੀਗੇ, ਆਪਾਂ ਇੱਕ ਹੋਰ ਘਰ ਲਿਆ ਵਾ ਰੈਂਟ ਤੇ, ਤੇ ਉਹਦੀ ਅੱਜ ਸੈਟਿੰਗ ਕਰਨੀ ਆ। ਬਾਅਦ ਚ ਫਰਨੀਚਰ ਵਗੈਰਾ ਆਉਣਾ, ਜਿੰਨਾ ਕੁ ਆ ਗਿਆ ਉਹਦੀ ਸੈਟਿੰਗ ਕਰਦੇ ਹਾਂ ਤੇ ਸਾਫ਼ ਸਫਾਈਆ ਕਰਨਾ ਵਾ। ਤੇ ਅੱਜ ਅਸੀਂ ਆ ਗਏ ਸੀ ਟਾਈਮ ਨਾਲ ਹੀ ਇੱਧਰ 8 ਕੁ ਵਜੇ ਨੂੰ, ਕਿਉਂਕਿ ਬਾਅਦ ਚ ਫਿਰ ਮੈਂ ਕੰਮ ਤੇ ਵੀ ਜਾਣਾ। ਫਿਰ ਚੱਲ ਪਈ।
ਅੱਛਾ, ਕਿੱਧਰ ਗਿਆ?
ਆਏ ਆ ਬੰਦ ਘਰਾਂ 'ਚ।
ਖਿੱਚ ਦੇ ਕੰਮ ਮਿੰਟ ਮਿੰਟ।
ਬਸ ਮੈਂ ਤਾਂ ਕਿਚਨ 'ਚ ਲੱਗੀ ਹਾਂ ਕਰਨ।
ਆਹ ਸਿਸਟਮ ਸਹੀ ਹੈ, ਵੇਖ, ਆਪਾਂ ਉਧਰ ਘੁਮਾਉਂਦੇ ਰਹਿੰਦੇ।
ਹਾਂ, ਇਹ ਸੋਚਾ ਵਾਲਾ ਹਨਾ। ਇਹ ਤਾਂ ਬਹੁਤ ਵਧੀਆ ਨਾ।
ਬਾਲਕੋਨੀ ਤੋਂ ਆ ਗਈ ਬਾਅਦ ਚ।
ਬਾਲਕੋਨੀ 'ਚ ਇਹ ਵੀ ਭਲੇ ਉੱਥੇ ਬਾਅਦ 'ਚ ਉਹ ਵਿਛਾ ਲਾਂਗੇ ਹਨਾ, ਘਾਹ ਜਿਹਾ ਲਿਆ ਕੇ ਬੈਠਣ ਬੁੱਠਣ ਨੂੰ।
ਇੱਧਰ ਕਿਚਨ ਚ ਲੱਗ ਗਈ।
ਹਾਂ, ਪਹਿਲਾਂ ਮੈਂ ਕਿਚਨ ਦਾ ਸਾਰਾ ਨਿਬੇੜ ਕੇ ਫੇਰ ਹੀ ਕਰੂੰਗੀ। ਦਰਾਜ ਦਰੂਜ ਤਾਂ ਸਾਫ਼ ਹੀ ਆ।
ਕਿਚਨ ਨਵਾਂ ਹੋਰ ਨਾ ਵੇਖ।
ਇਹ ਦੂਜੀ ਆ ਨਾ, ਗੈਸ ਵਾਲੀ ਆ।
ਹਾਂ।
ਵਧੀਆ ਪੀਜ਼ਾ ਬਣਾਉਣ ਨੂੰ ਹਨਾ। ਬਹੁਤ ਵਧੀਆ ਨਾ।
ਵਾਸ਼ਿੰਗ ਮਸ਼ੀਨ ਵੀ ਹਜੇ ਸੈੱਟ ਕਰਨੀ ਆ। ਇੱਥੇ ਮੇਰਾ ਇਰਾਦਾ ਸਾਹਮਣੇ ਵੇਖਾਂਗੇ ਕੋਈ ਕਿਚਨ ਦੀ ਬਾਰੀ ਭਾਂਡਿਆਂ ਭੁੰਡਿਆਂ ਵਾਸਤੇ।
ਇੱਧਰ ਟੇਬਲ ਆ ਜਾਊਗਾ।
ਜਾਂ ਇੱਧਰ ਲਾ ਕੇ ਜਾਂ ਇੱਥੇ ਲਾ ਦਾਂਗੇ, ਹਾਂ।
ਹੂੰ, ਇੱਧਰ ਹੀ ਆਊਗੀ।
ਬਾਰੀ ਆਊਗੀ।
ਕੋਪਾ ਵੀ ਲਾਉਣ ਵਾਲਾ ਨਾ ਕਿਚਨ ਦੇ ਉੱਤੇ, ਉਹ ਇਹ ਕੋਪੇ ਵਾਲਾ ਬਟਨ ਆ, ਤਾਰ।
ਫਿਰ ਉਹ ਤਾਂ ਲੱਗੂਗਾ ਘਾਹ ਕੱਢ।
ਆਹੋ।
ਜਾਣ ਨੂੰ ਬਾਹਰ।
ਅਜੇ ਇੰਨਾ ਵਧੀਆ ਵੀ ਦਰਬਾਰੀ ਹੈਗੀ ਆ, ਫੁੱਲ ਬਾਰੀ।
ਡਾਕਟਰ ਹਾਏ, ਮੈਂ ਵਿੱਚੋਂ ਵਿੱਚ ਓਏ, ਆਹ ਲੋਹੇ ਦੇ ਓਏ।
ਅੱਛਾ, ਹੁਣ।
ਹਾਂਜੀ, ਕੇਰਾ ਮੈਂ ਤਾਂ ਨਵੇੜਤਾ, ਪੋਚੇ ਪੂਚੇ ਲਾਤੇ, ਕਿਚਨ 'ਚ ਵੀ ਲਾਤਾ ਤੇ ਇੱਧਰਲਾ ਬਾਣੀ ਵੀ ਸਾਰਾ ਸਾਫ਼ ਕਰਤਾ, ਬਾਥਰੂਮ ਇੱਧਰ ਵੀ ਕਰਤੇ। ਇਹ ਹਜੇ ਕਰੀ ਜਾਂਦੇ ਬੈੱਡ। ਕਿਉਂਕਿ ਮੈਂ ਤਾਂ ਫਿਰ ਜਾਣਾ ਕੰਮ 'ਤੇ, ਤੇ ਉਹਨੇ ਮੈਨੂੰ ਛੱਡ ਆਉਣਗੇ ਤੇ ਫਿਰ ਆ ਕੇ ਫਿਰ ਲੱਗੇ ਰਹਿਣਗੇ, ਕਿਉਂਕਿ ਇਹਨਾਂ ਦੀ ਅੱਜ ਛੁੱਟੀ ਆ, ਸੰਡੇ ਆ। ਹਾਂਜੀ, ਮੈਂ ਤਾਂ ਉੱਧਰੋਂ ਆ ਗਈ ਸੀ, ਇਹ ਹਜੇ ਉੱਥੇ ਹੀ ਆ, ਕਿਉਂਕਿ ਮੇਰਾ ਕੰਮ ਤਾਂ ਤਕਰੀਬਨ ਨਿਬੜ ਗਿਆ ਸੀਗਾ ਤੇ ਇਹਨਾਂ ਦਾ ਹਜੇ ਰਹਿੰਦਾ ਵਾ। ਤੇ ਉਹ ਵਾਲਾ ਘਰ ਲਿਆ ਵਾ ਜੀ ਆਪਾਂ ਰੈਂਟ 'ਤੇ, ਤੇ ਉਹ ਆਪਾਂ ਰੈਂਟ 'ਤੇ ਕਿਉਂ ਲਿਆ ਵਾ ਤੇ ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ ਵੀ ਕਾਹਦੇ ਵਾਸਤੇ ਆਪਾਂ ਉਹ ਘਰ ਲਿਆ ਵਾ। ਤੇ ਅੱਜ ਤਾਂ ਸਾਰਾ ਦਿਨ ਇੱਦਾਂ ਹੀ ਆ, ਬਸ ਉਹਦੀ ਸੈਟਿੰਗ ਵਗੈਰਾ 'ਚ ਲੰਘ ਜਾਣੀ ਆ ਤੇ ਮੇਰਾ ਵੀ ਟਾਈਮ ਹੋ ਗਿਆ ਤੇ ਮੈਂ ਜਾਣਾ ਅੱਜ ਕੰਮ 'ਤੇ। ਹੁਣ ਮੈਂ ਫਿਲਹਾਲ ਪਰੌਂਠੇ ਬਣਾਉਣੇ ਆਲੂ ਵਾਲੇ ਤੇ ਉਦੋਂ ਤੱਕ ਇਹ ਵੀ ਆ ਜਾਣਗੇ। ਤੇ ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ ਤੇ ਨਾਲ ਤੁਹਾਨੂੰ ਦੱਸਾਂਗੇ ਵੀ ਉਹ ਘਰ ਆਪਾਂ ਕਿਉਂ ਲਿਆ ਤੇ ਕਿਹਦੇ ਵਾਸਤੇ ਲਿਆ ਵਾ। ਠੀਕ ਆ ਜੀ, ਬਾਏ ਬਾਏ। ਹਜੇ ਮੈਂ ਸਬਜ਼ੀ ਕੱਢਣੀ ਆ, ਮਿਰਚਾਂ ਤੇ ਭਿੰਡੀਆਂ ਆਈਆਂ ਸੀ ਤੇ ਝਾੜੂ ਲਾਉਣ ਵਾਲਾ ਪਿਆ। ਇੱਧਰ ਆਲੂ ਤਿਆਰ ਕਰਕੇ ਰੱਖ ਗਈ ਸੀ ਮਿਸ਼ਰਣ, ਪਰੌਂਠੇ ਬਣਾਉਣੇ। ਤੇ।